ਗੁਰਨਾਮ ਸਿੰਘ ਚੜੂਨੀ ਹਰਿਆਣਾ ਤੋਂ ਜਿਹੜਾ ਪੇਹਵਾ ਹਲਕਾ ਹੈ ਉੱਥੋਂ ਚੋਣ ਲੜ ਰਹੇ ਨੇ ਅਤੇ ਉਹਨਾਂ ਦਾ ਚੋਣ ਨਿਸ਼ਾਨ ਟੈਂਪੂ ਹੈ ਅਤੇ ਉਹਨਾਂ ਨੇ ਕਿਹਾ ਕਿ ਮੈਂ ਬੱਤੀ ਸਾਲ ਤੋਂ ਲੋਕਾਂ ਦੀ ਸੇਵਾ ਕਰਦਾ ਆਇਆ ਹਾਂ ਅਤੇ ਉਹਨਾਂ ਦੇ ਨਾਲ ਹਰ ਇੱਕ ਗੱਲ ਦੇ ਵਿੱਚ ਖੜ੍ਹਦਾ, ਜਦੋਂ ਵੀ ਕਿਤੇ ਧੱਕਾ ਹੁੰਦਾ ਉੱਥੇ ਮੈਂ ਹਮੇਸ਼ਾ ਪਹੁੰਚਦਾ। ਅਤੇ ਉਹਨਾਂ ਨੇ ਕਿਹਾ ਕਿ ਮੇਰਾ ਜਿਹੜਾ ਚਿਹਰਾ ਉਹ ਵੀ ਸਿੱਖੀ ਨਾਲ ਰਿਲੇਟਡ ਹੈ ਅਤੇ ਮੈਂ ਅੱਜ ਤੱਕ ਸਿੱਖੀ ਨੂੰ ਕਦੇ ਦਾਗ ਨਹੀਂ ਲਾਈ, ਨਾ ਮੈਂ ਕਦੇ ਦਾੜੇ ਨੂੰ ਕੈਂਚੀ ਲਾਈ ਹੈ। ਉਹਨਾਂ ਨੇ ਕਿਹਾ ਕਿ ਮੈਂ ਹਰ ਇੱਕ ਪੱਖ ਤੋਂ ਸਿੱਖਾਂ ਦੇ ਨਾਲ ਆ, ਮੈਂ ਇਕੱਲੇ ਸਿੱਖਾਂ ਦਾ ਨਹੀਂ, ਮੈਂ ਹਰ ਇੱਕ ਵਰਗ ਦਾ ਨੇਤਾ ਬਣਾਂਗਾ ਅਤੇ ਹਰ ਇੱਕ ਵਰਗ ਨੂੰ ਉਹਨਾਂ ਦਾ ਪੂਰਾ ਸਾਥ ਦੇਵਾਂਗਾ। ਉਹਨਾਂ ਨੇ ਕਿਹਾ ਕਿ ਮੇਰਾ ਹਰ ਇੱਕ ਵਰਗ ਸਾਥ ਦੇਵੇ ਅਤੇ ਮੇਰਾ ਚੋਣਾਂ ਦੇ ਵਿੱਚ ਆਉਣ ਦਾ ਕੋਈ ਜ਼ਿਆਦਾ ਕਾਰਨ ਨਹੀਂ ਸੀ, ਸਾਨੂੰ ਹੋਰ ਤਕੜੇ ਹੋ ਕੇ ਲੋਕਾਂ ਦੇ ਤਾਂ ਹੀ ਅਸੀਂ ਲੋਕਾਂ ਦਾ ਸਾਥ ਦੇਵਾਂਗੇ ਜੇ ਅਸੀਂ ਖੁਦ ਪਾਵਰ ਵਿੱਚ ਹੋਵਾਂਗੇ। ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਂਦੇ ਹਾਂ।
ਸਾਥੀਓ, ਤੁਹਾਨੂੰ ਪਤਾ ਹੈ ਕਿ ਅਸੀਂ ਇਸ ਟਾਈਮ ਭੇਵੇ ਦੇ ਇਲੈਕਸ਼ਨ ਨੂੰ ਲੈ ਕੇ ਰੋਜ਼ਾਨਾ ਲਾਈਵ ਆਉਂਦੇ ਹਾਂ ਤੇ ਅੱਜ ਵੀ ਜਿਹੜਾ ਹੈ ਲਾਈਵ ਆਉਣ ਲੱਗੇ ਹਾਂ। ਅੱਜ ਆਪਣਾ ਮੁੱਦਾ ਸਿੱਖ ਭਰਾ ਰਹਿਣਗੇ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਨੂੰ ਅੱਜ ਦੇ ਲਾਈਵ ਦੇ ਨਾਲ ਜੋੜੋ। ਬੜਾ ਅਹਿਮ ਮੁੱਦਾ ਹੈ ਜਿਹੜੇ ਤੇ ਆਪਾਂ ਨੇ ਗੱਲ ਕਰਨੀ ਹੈ। ਸਾਥੀਓ, ਇਲੈਕਸ਼ਨ ਹੈ, ਆਪਾਂ ਨੇ ਚੰਗਾ ਤੇ ਮਾੜਾ ਦੇਖ ਕੇ ਵੋਟ ਪਾਉਣੀ ਹੈ, ਨਾ ਕਿ ਜਾਤ ਦੇਖ ਕੇ, ਬਰਾਦਰੀ ਦੇਖ ਕੇ, ਉਹ ਦੇਖ ਕੇ ਨਹੀਂ ਕੌਣ ਤੁਹਾਡੇ ਵਾਸਤੇ ਠੀਕ ਹੈ, ਕੌਣ ਤੁਹਾਡੇ ਵਾਸਤੇ ਗਲਤ ਹੈ, ਕੌਣ ਦੇਸ਼ ਆਮ ਜਨਤਾ ਵਾਸਤੇ ਠੀਕ ਹੈ, ਕੌਣ ਆਮ ਜਨਤਾ ਵਾਸਤੇ ਗਲਤ ਹੈ, ਦੇਖ ਕੇ ਆਪਾਂ ਨੇ ਵੋਟ ਪਾਉਣੀ ਹੈ। ਅਸੀਂ ਵੀ ਭੇਵੇ ਤੋਂ ਖੜੇ ਹਾਂ, ਸਾਡਾ ਚੁਣਾਵ ਨਿਸ਼ਾਨ ਆਟੋ ਹੈ ਤੇ ਅਸੀਂ ਪਿਛਲੇ ਬੱਤੀ ਸਾਲ ਤੋਂ ਅੰਦੋਲਨ ਲੜ ਰਹੇ ਹਾਂ ਤੇ ਬੱਤੀ ਸਾਲ ਦੇ ਵਿੱਚ ਸੜਕਾਂ ਤੇ ਧੱਕੇ ਖਾ ਕੇ ਅੱਜ ਵੀ ਵੀਹ ਮੁਕੱਦਮੇ ਚੱਲ ਰਹੇ ਨੇ, ਪਰ ਜੋ ਕੁਝ ਦੇਸ਼ ਵਾਸਤੇ, ਜੋ ਕੁਝ ਆਮ ਲੋਕਾਂ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਜੋ ਕੁਝ ਕਰਨਾ ਚਾਹੀਦਾ ਸੀ ਉਹ ਕਰ ਨਹੀਂ ਪਾਏ। ਇਸ ਵਾਸਤੇ ਅਸੀਂ ਇਲੈਕਸ਼ਨ ਦੇ ਵਿੱਚ ਉਤਰੇ ਹਾਂ, ਕਿਉਂਕਿ ਜਿੱਥੇ ਕਾਨੂੰਨ ਬਣਦੇ ਨੇ ਉੱਥੇ ਸਾਡਾ ਕੋਈ ਬੰਦਾ ਨਹੀਂ ਹੈ। ਤੁਹਾਡੀ ਵੋਟ ਨਾਲ ਨੇਤਾ ਬਣਦਾ ਹੈ, ਨੇਤਾ ਕਾਨੂੰਨ ਬਣਾਉਂਦਾ ਹੈ, ਕਾਨੂੰਨਾਂ ਨਾਲ ਦੇਸ਼ ਚੱਲਦਾ ਹੈ। ਉਹ ਕਾਨੂੰਨ ਜਿਹੜੇ ਨੇ ਤੁਹਾਡੇ ਪੱਖ ਦੇ ਵਿੱਚ ਨਹੀਂ ਬਣ ਰਹੇ। ਖੈਰ, ਅੱਜ ਦਾ ਜਿਹੜਾ ਮੁੱਦਾ ਹੈ, ਅੱਜ ਦਾ ਇਲੈਕਸ਼ਨ ਦੇ ਵਿੱਚ ਆਪਾਂ ਕਿਹਨੂੰ ਸਪੋਰਟ ਕਰੀਏ, ਮੈਂ ਖਾਸ ਤੌਰ ਤੇ ਅੱਜ ਸਿੱਖ ਭਰਾਵਾਂ ਵਾਸਤੇ ਬੋਲਾਂਗਾ। ਪਿੱਛੇ ਤੁਹਾਨੂੰ ਪਤਾ ਹੈ ਕਿ ਬੀਜੇਪੀ ਨੇ ਜਿਹੜੀ ਟਿਕਟ ਦਿੱਤੀ ਸੀ ਅਜਰਾਣਾ ਸਾਹਿਬ ਨੂੰ ਦਿੱਤੀ ਸੀ ਭੇਵੇ ਤੋਂ, ਬਾਅਦ ਚੋਂ ਟਿਕਟ ਵਾਪਸ ਲੈ ਲਈ ਤੇ ਸਿੱਖਾਂ ਨੇ ਬੜਾ ਰੌਲਾ ਪਾਇਆ ਬਈ ਇਹ ਸਿੱਖਾਂ ਨਾਲ ਧੋਖਾ ਕੀਤਾ ਹੈ, ਸਿੱਖਾਂ ਦੀ ਪੁੱਛ ਨਹੀਂ ਹੈ, ਸਿੱਖਾਂ ਦੀ ਵੈਲਿਊ ਨਹੀਂ ਹੈ, ਸਿੱਖਾਂ ਦੀ ਇੱਜ਼ਤ ਨਹੀਂ ਸਮਝੀ। ਬੜਾ ਰੌਲਾ ਪਾਇਆ ਤੇ ਇੱਕ ਦਿਨ ਤੇ ਇਹ ਹੋਇਆ ਕਿ ਪੰਚਾਇਤ ਕਰਨੀ ਸੀ ਕਿ ਆਪਾਂ ਕਿਹਨੂੰ ਸਮਰਥਨ ਦਈਏ।
ਤੇ ਜਦੋਂ ਪੰਚਾਇਤ ਕਰਨੀ ਸੀ ਤੇ ਮੈਂ ਇੱਕ ਸੀਨੀਅਰ ਬੰਦੇ ਨੂੰ, ਜਿਹੜੇ ਪੰਚਾਇਤ ਕਰ ਰਹੇ ਸੀ, ਉਹਨਾਂ ਨੂੰ ਪੁੱਛਿਆ ਕਿ ਭਰਾ, ਅੱਜ ਦੀ ਪੰਚਾਇਤ 'ਚ ਕੀ ਫੈਸਲਾ ਲਿਓਗੇ? ਉਹਨਾਂ ਕਿਹਾ ਜੀ ਆਪਾਂ ਡੀਡੀ ਨੂੰ ਹਰਾਉਣ ਦਾ ਫੈਸਲਾ ਲਿਆਂਗੇ। ਮੈਂ ਕਿਹਾ ਡੀਡੀ ਨੂੰ ਹਰਾਉਣ ਦਾ ਫੈਸਲਾ ਲਿਓਗੇ ਤੇ ਕੀ ਤੁਸੀਂ ਕਾਂਗਰਸ ਨੂੰ ਜਿਤਾਉਣ ਦਾ ਫੈਸਲਾ ਲਿਓਗੇ, ਕਾਂਗਰਸ ਕੋਲ ਦੀ ਸਪੋਰਟ ਕਰਨ ਦਾ ਫੈਸਲਾ ਲਿਓਗੇ? ਤੇ ਉਹਨੇ ਕਿਹਾ ਜੀ ਹਾਂ, ਇਹੋ ਹੀ ਕਰਾਂਗੇ। ਤੇ ਮੈਂ ਉਹਨਾਂ ਨੂੰ ਜਵਾਬ ਦਿੱਤਾ ਕਿ ਬੀਜੇਪੀ ਤੋਂ ਕਾਂਗਰਸ ਸਿੱਖਾਂ ਵਾਸਤੇ ਕਿਸ ਤਰ੍ਹਾਂ ਜ਼ਿਆਦਾ ਹੈ? ਉਂਝ ਕਾਂਗਰਸੀ ਕੋਈ ਸਿੱਖ ਹੋਵੇ ਤੇ ਉਹ ਕੌਮ ਨੂੰ ਗੁੰਮਰਾਹ ਕਰੇ, ਉਹ ਤੇ ਵੱਖਰੀ ਗੱਲ ਹੈ ਕਿ ਗੁੰਮਰਾਹ ਕਰਕੇ ਵੋਟ ਪਵਾਏ। ਨਹੀਂ ਤੇ ਜੇ ਤੁਸੀਂ ਇਤਿਹਾਸ ਚੱਕ ਕੇ ਦੇਖੋ, ਕਾਂਗਰਸ ਨੇ ਹਰਮੰਦਰ ਸਾਹਿਬ ਤੇ ਅਟੈਕ ਕਰਾਇਆ, ਸਾਡੇ ਦਿਲ ਤੇ ਛੁਰੀਆਂ ਚਲਾਈਆਂ। ਉਸ ਤੋਂ ਬਾਅਦ ਪੰਜ ਹਜ਼ਾਰ ਨਿਰਦੋਸ਼ਾਂ ਦਾ ਕਤਲ ਦਿੱਲੀ ਦੇ ਵਿੱਚ ਕੀਤਾ, ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜੇ ਇਹਨਾਂ ਕਾਂਗਰਸੀਆਂ ਨੇ। ਪੰਜਾਬ ਦੇ ਵਿੱਚ ਉਗਰਵਾਦ ਦੇ ਨਾਂ ਤੇ ਪੱਚੀ ਹਜ਼ਾਰ ਮੁੰਡਾ ਮਾਰਿਆ, ਗੁਰਦਾਸਪੁਰ ਏਰੀਏ 'ਚ ਕੋਈ ਜਵਾਨ ਨਹੀਂ ਸੀ ਛੱਡਿਆ। ਇਹ ਸਾਰਾ ਕੁਝ ਕਾਂਗਰਸ ਨੇ ਕੀਤਾ ਸੀ। ਉਹ ਜ਼ਖਮ ਤੁਸੀਂ ਭੁੱਲ ਗਏ? ਕਾਂਗਰਸ ਨੂੰ ਸਪੋਰਟ ਕਰਦੇ ਉਹ ਜ਼ਖਮ ਤੁਸੀਂ ਭੁੱਲ ਗਏ? ਸਾਥੀਓ, ਕਿਹੜੇ ਹਿਸਾਬ ਨਾਲ ਸੋਚਦੇ ਹੋ ਕਿ ਆਪਾਂ ਕਾਂਗਰਸ ਨੂੰ ਸਪੋਰਟ ਕਰਾਂਗੇ? ਖੈਰ, ਉਹ ਪੰਚਾਇਤ ਉਸ ਤੋਂ ਬਾਅਦ ਉਹਨਾਂ ਨੇ ਨਹੀਂ ਕੀਤੀ, ਉਦੋਂ ਟਾਲਤੀ। ਪਰ ਜਿਹੜੀ ਜਿਹੜੀ ਗੱਲ ਸ਼ੁਰੂ ਕੀਤੀ ਗਈ ਹੈ ਬਈ ਆਹ ਚੱਠਾ ਸਾਹਿਬ ਜਿਹੜੇ ਨੇ, ਆ ਮਨਦੀਪ ਚੱਠਾ, ਆ ਸਿੱਖ ਹੈ, ਆ ਪੱਗ ਦਾ ਸਵਾਲ ਹੈ ਜੀ, ਆ ਪੱਗ ਵਾਲਾ ਹੈ, ਇਹਨੂੰ ਵੋਟ ਪਾਈਏ ਜੀ। ਉਹਨਾਂ ਦੇ ਕਾਂਗਰਸੀਆਂ ਦੇ ਜਿਹੜੇ ਬੰਦੇ ਨੇ, ਉਹਨਾਂ ਨੇ ਇਸ ਤਰ੍ਹਾਂ ਕਰਕੇ ਗੁੰਮਰਾਹ ਸ਼ੁਰੂ ਕਰ ਕਰਨਾ ਸ਼ੁਰੂ ਕਰ ਦਿੱਤਾ। ਹੁਣ ਆਪਾਂ ਕੰਪੀਟੀਸ਼ਨ ਕਰੀਏ ਮਨਦੀਪ ਚੱਠੇ ਦਾ ਤੇ ਮੇਰਾ। ਮਨਦੀਪ ਚੱਠਾ ਸਿਰ ਤੋਂ ਮੋਨਾ ਹੈ, ਮਨਦੀਪ ਚੱਠਾ ਦਾੜ੍ਹੀ ਕੱਟਦਾ ਹੈ, ਵਾਲ ਕੱਟਦਾ ਹੈ। ਮੈਂ ਤੇ ਜਿੱਦਣ ਦਾ ਜੰਮਿਆ ਅੱਜ ਤੱਕ ਕੈਂਚੀ ਨਹੀਂ ਲਾਈ। ਫਿਰ ਮਨਦੀਪ ਚੱਠਾ, ਹਾਂ ਜੇ ਤੇ ਕੋਈ ਹੋਰ ਸਿੱਖ ਹੁੰਦਾ ਹੀ ਨਾ, ਕੱਲਾ ਮਨਦੀਪ ਹੀ ਹੁੰਦਾ, ਫਿਰ ਤੇ ਕੋਈ ਗੱਲ ਸਮਝ ਚ ਆਉਂਦੀ ਸੀ। ਤੇ ਜੇ ਮਨਦੀਪ ਚੱਠੇ ਦਾ ਕੰਪੀਟੀਸ਼ਨ ਮੇਰੇ ਨਾਲ ਤੁਸੀਂ ਕਰੋਗੇ, ਉਹਨੇ ਉਹ ਦਾੜ੍ਹੀ ਵੀ ਕਟਾਉਂਦਾ ਹੈ, ਉਹ ਵਾਲ ਵੀ ਕਟਾਉਂਦਾ ਹੈ, ਤੇ ਮੈਂ ਜਿੱਦਣ ਦਾ ਜੰਮਿਆ ਅੱਜ ਤੱਕ ਕੈਂਚੀ ਨਹੀਂ ਲਾਈ, ਕਿ ਪੱਗ ਦੇ ਵਿੱਚ ਜੇ ਸਿਰ ਫਸਾ ਲਈਏ ਫਿਰ ਸਿੱਖ ਹੋ ਜਾਂਦਾ ਹੈ? ਸਿੱਖਾਂ ਦੀ ਤੇ ਮਰਿਆਦਾ ਹੁੰਦੀ ਹੈ, ਮਰਿਆਦਾ ਨਾਲ ਸਿੱਖ ਹੁੰਦਾ ਹੈ। ਜੇ ਮਰਿਆਦਾ ਨਹੀਂ ਰੱਖਦਾ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਫਿਰ ਕਿਹੜੇ ਹਿਸਾਬ ਨਾਲ ਤੁਸੀਂ ਸਿੱਖ ਕਹਿ ਰਹੇ ਹੋ? ਸਾਥੀਓ, ਗੁੰਮਰਾਹ ਨਾ ਕਰੋ, ਗੁੰਮਰਾਹ ਨਾ ਕਰੋ, ਕੌਮ ਨੂੰ ਗੁੰਮਰਾਹ ਨਾ ਕਰੋ। ਤੇ ਸਾਥੀਓ, ਇਸ ਤੋਂ ਅੱਗੇ ਜੇ ਕਦੇ ਕੌਮ ਨੂੰ ਲੋੜ ਪੈ ਜੇ ਮਨਦੀਪ ਚੱਠੇ ਦੀ, ਇੱਕ ਜੇ ਉਂਗਲ ਦੀ ਵੀ ਲੋੜ ਪੈ ਜੇ, ਤੇ ਉਹ ਇੱਕ ਉਂਗਲ ਨਹੀਂ ਦੇ ਸਕਦਾ ਕੌਮ ਵਾਸਤੇ। ਕੀ ਸਮਝ ਕੇ ਤੁਸੀਂ ਕਹਿ ਰਹੇ ਹੋ ਕਿ ਵੀ ਹਾਂ, ਸਿੱਖ ਨੂੰ ਸਿੱਖਾਂ ਨੂੰ ਚੱਠੇ ਨੂੰ ਵੋਟ ਪਾਣੀ ਚਾਹੀਦੀ ਹੈ, ਸਾਨੂੰ ਕਿਉਂ ਨਹੀਂ ਪਾਣੀ ਚਾਹੀਦੀ? ਸਾਥੀਓ, ਇਹ ਜਿਹੜਾ ਹੈ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤੇ ਗੁੰਮਰਾਹ ਕਰਕੇ ਜਿਹੜਾ ਹੈ ਉਹ ਵੋਟਾਂ ਜਿਹੜਾ ਹੈ ਕਾਂਗਰਸ ਨੂੰ ਪਾਉਣ ਦਾ ਇੱਕ ਸ਼ੜਯੰਤਰ ਹੈ। ਅਸੀਂ ਜਿਹੜਾ ਹੈ ਜਿਹੜੇ ਹਰਿਆਣਾ ਦੇ ਵਿੱਚ ਕਿਸਾਨ ਯੂਨੀਅਨ ਦੀ ਪ੍ਰਧਾਨਗੀ ਕਰਦੇ ਹਾਂ, ਕਿਸ ਅਹ ਹਰਿਆਣਾ ਦੇ ਵਿੱਚ ਹਿੰਦੂ ਭਰਾ ਜ਼ਿਆਦਾ ਨੇ, ਮੁਸਲਮਾਨ ਭਰਾ ਵੀ ਹੈਗੇ ਨੇ ਸਾਡੀ, ਤੇ ਮੁਸਲਮਾਨ ਵੀ ਭਰਾ ਵੀ ਇੱਜ਼ਤ ਕਰਦੇ ਨੇ, ਹਿੰਦੂ ਭਰਾ ਬਹੁਤ ਇੱਜ਼ਤ ਕਰਦੇ ਨੇ।